ਇੱਕ ਦਰਦਨਾਕ ਘਟਨਾ ਜਿਹੜੀ ਸਾਹਮਣੇ ਆ ਰਹੀ ਆ, ਜਿੱਥੇ ਕਿ ਤੜਕਸਾਰ ਭਿਆਨਕ ਸੜਕ ਹਾਦਸਾ ਵਾਪਰਿਆ। ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਇੱਕ ਦਰਦਨਾਕ ਘਟਨਾ ਜਿਹੜੀ ਸਾਹਮਣੇ ਆ ਰਹੀ ਆ, ਜਿੱਥੇ ਕਿ ਤੜਕਸਾਰ ਭਿਆਨਕ ਸੜਕ ਹਾਦਸਾ ਵਾਪਰਿਆ। ਜੀ ਹਾਂ, ਤਾਂ ਦੱਸ ਦਈਏ ਕਿ ਇੱਕ ਵਿਅਕਤੀ ਜੋ ਕਿ ਗੁਰਦੁਆਰੇ ਦਾ ਪਾਠੀ ਸੀ, ਉਸ ਦੇ ਨਾਲ ਇੱਕ ਤੜਕਸਾਰ ਸਾਢੇ ਕੁ ਤਿੰਨ ਵਜੇ ਇਹ ਅ, ਭਿਆਨਕ ਸੜਕ ਹਾਦਸਾ ਹੈ ਜਿਹੜਾ ਵਾਪਰਿਆ। ਤਾਂ ਦੱਸ ਦਈਏ ਕਿ ਉਹ ਅ, ਗੁਰਦੁਆਰੇ ਦੇ ਵਿੱਚ ਆਪਣੀ ਡਿਊਟੀ ਲਗਾਉਣਾ ਜਿਹੜਾ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਹੀ ਉਸ ਦਾ ਐਕਸੀਡੈਂਟ ਹੈ ਜਿਹੜਾ ਹੋ ਜਾਂਦਾ ਹੈ। ਜੀ ਹਾਂ, ਤਾਂ ਜਦੋਂ ਉਹ ਜਾ ਰਿਹਾ ਸੀ, ਅੱਗੇ ਤੋਂ ਇੱਕ ਗੱਠਾਂ ਦੇ ਨਾਲ ਭਰੀ ਹੋਈ ਟਰਾਲੀ ਆ ਜਿਹੜੀ ਆਉਂਦੀ ਆ, ਜੋ ਕਿ ਇੱਕਦਮ ਉਹਦੇ ਵਿੱਚ ਵੱਜਦੀ ਹੈ ਤੇ ਬਾਅਦ ਦੇ ਵਿੱਚ ਉਸ ਦੀ ਮੌਕੇ ਤੇ ਹੀ ਮੌਤ ਹੈ ਜਿਹੜੀ ਹੋ ਜਾਂਦੀ ਹੈ। ਤਾਂ ਪਿੰਡ ਵਾਲਿਆਂ ਪਿੰਡ ਵਾਲੇ ਨੇ ਜਿਹੜੇ ਉਹ ਦੋਸ਼ ਲਗਾ ਰਹੇ ਨੇ ਕਿ ਜਦੋਂ ਉਸ ਦੀ ਮੌਤ ਹੋਈ ਸੀ, ਦੋ ਤਿੰਨ ਘੰਟੇ ਜਿਹੜੀ ਉਸ ਦੀ ਲਾਸ਼ ਹੈ ਉੱਥੇ ਹੀ ਪਈ ਰਹੀ ਸੀ, ਪਰ ਜੇਕਰ ਉਹ ਟਰਾਲੀ ਚਾਲਕ ਉਸ ਨੂੰ ਕੋਈ ਮੁੱਢਲੀ ਸਹਾਇਤਾ ਦੇ ਦਿੰਦਾ ਤਾਂ ਸ਼ਾਇਦ ਉਸ ਦੀ ਜਾਨ ਹੈ ਜਿਹੜੀ ਬਚ ਸਕਦੀ ਸੀ, ਪਰ ਉਹ ਮੌਕੇ ਤੇ ਹੀ ਉੱਥੋਂ ਫਰਾਰ ਹੋ ਜਾਂਦਾ ਹੈ। ਤਾਂ ਦੱਸ ਦਈਏ ਕਿ ਇਹ ਜਿਹੜਾ ਮਾਮਲਾ ਇਹ SultanpurLodhi ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਅ, ਤੜਕਸਾਰ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਇੱਕ ਮਾਂ ਦਾ ਇਕਲੌਤਾ ਪੁੱਤ ਹੈ ਜਿਸ ਦੀ ਦਰਦਨਾਕ ਸੜਕ ਹਾਦਸੇ ਦੇ ਵਿੱਚ ਮੌਤ ਹੈ ਜਿਹੜੀ ਕਿ ਹੋ ਚੁੱਕੀ ਹੈ। ਤਾਂ ਇਸ ਮਾਮਲੇ ਦੀ ਪੁਲਿਸ ਦੇ ਵੱਲੋਂ ਪੂਰੀ ਜਾਂਚ ਪੜਤਾਲ ਵੀ ਆ ਜਿਹੜੀ ਕੀਤੀ ਜਾ ਰਹੀ ਹੈ। ਤਾਂ ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਪੁਲਿਸ ਦਾ ਕੀ ਕਹਿਣਾ, ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਮੋਹਨ ਸਿੰਘ, ਪੁੱਤਰ ਸਰਦਾਰ ਦਰਸ਼ਨ ਸਿੰਘ, ਪਿੰਡ ਮਿਰਜ਼ਾਪੁਰ ਹੈ। ਮੈਂ ਸਾਬਕਾ ਸਰਪੰਚ ਪਿੰਡ ਦਾ ਹਾਂ ਅਤੇ ਸੈਸ਼ਨ ਜੱਜ ਸਾਹਿਬ ਦਾ ਰਿਟਾਇਰਡ ਰੀਡਰ ਹਾਂ। ਅੱਜ ਮਿਤੀ ਛੱਬੀ ਦਸ ਪੱਚੀ ਨੂੰ ਸਵੇਰੇ ਕਰੀਬ ਅ, ਤਿੰਨ ਸਵਾ ਤਿੰਨ ਵਜੇ ਦਾ ਟਾਈਮ ਸੀ, ਜਦੋਂ ਕਿ ਮੇਰਾ ਭਾਣਜਾ ਮਨਮੀਤ ਸਿੰਘ, ਪੁੱਤਰ ਸਰਦਾਰ ਸਵਿੰਦਰ ਸਿੰਘ, ਪੁੱਤਰ ਸਰਦਾਰ ਸੰਤਾ ਸਿੰਘ, ਵਾਸੀ ਪਿੰਡ ਸ਼ਤਾਬਗੜ੍ਹ, ਤਹਿਸੀਲ SultanpurLodhi, ਜ਼ਿਲ੍ਹਾ ਕਪੂਰਥਲਾ ਦਾ ਰਹਿਣ ਵਾਲਾ ਸੀ, ਜੋ ਕਿ ਮੇਰਾ ਸਕਾ ਭਾਣਜਾ ਹੈ। ਮੇਰੀਆਂ ਦੋ ਭੈਣਾਂ ਸਨ, ਜੋ ਕਿ ਮੇਰੀ ਭੈਣ ਇੱਕ ਪਹਿਲਾਂ ਗੁਜ਼ਰ ਚੁੱਕੀ ਆ, ਹੁਣ ਇਹ ਮੇਰੀ ਛੋਟੀ ਭੈਣ ਸੀ, ਜਿਸ ਦਾ ਕਿ ਇੱਕ ਇਹ ਇਕਲੌਤਾ ਪੁੱਤਰ ਸੀ, ਕਿਉਂਕਿ ਜਿਹੜਾ ਪੁੱਤਰ ਇਹ ਮਾਪਿਆਂ ਦਾ ਬਹੁਤ ਵੱਡਾ ਸਹਾਰਾ ਹੁੰਦੇ ਨੇ। ਇਹ ਆਪਣੇ ਥੋੜ੍ਹੀਆਂ ਕਲਾਸਾਂ, ਯਾਨੀ ਕਿ ਦਸ ਦਸ ਗਿਆਰਾਂ ਕਲਾਸਾਂ ਪੜ੍ਹਿਆ ਹੋਇਆ ਸੀ ਤੇ ਬੇਰੁਜ਼ਗਾਰ ਹੋਣ ਕਰਕੇ ਮਹਾਰਾਜ ਦੇ ਲੜ ਇਹਨੂੰ ਅਸੀਂ ਸਾਰਿਆਂ ਪ੍ਰੇਰ ਕੇ ਲਾਇਆ ਸੀ ਅਤੇ ਇਹਨੂੰ ਗੁਰਦੁਆਰਾ ਅੰਤਰਜਾਮਤਾ ਸਾਹਿਬ ਵਿਖੇ ਇਹ ਪਾਠੀ ਸਿੰਘ ਦੀ ਜਿਹੜੀ ਹੈ ਇਸ ਪਹਿਲਾਂ ਸੰਥਿਆ ਦਵਾਈ ਗਈ ਸੀ। ਫਿਰ ਇਹਨੇ ਗ੍ਰੰਥੀ ਸਾਹਿਬਾਨ ਨੇ, ਜੋ ਉੱਥੋਂ ਦੇ ਮੁੱਖ ਗ੍ਰੰਥੀ ਸਾਹਿਬਾਨ ਨੇ ਇਹਦੀ ਪ੍ਰੀਖਿਆ ਲਈ। ਉਹ ਪ੍ਰੀਖਿਆ ਤੋਂ ਬਾਅਦ ਵੇਖਿਆ ਕਿ ਇਹ ਹੁਣ ਆਪਣੇ ਪਾਠ ਕਰਨ ਦੇ ਕਾਬਲ ਹੈ। ਇਹ ਸਾਲ ਦੋ ਕੁ ਸਾਲ ਤੋਂ ਇਹ ਗੁਰਦੁਆਰਾ ਅੰਤਰਜਾਮਤਾ ਸਾਹਿਬ ਵਿਖੇ ਪਾਠੀ ਸਿੰਘ ਦੀ ਸੇਵਾ ਨਿਭਾ ਰਿਹਾ ਸੀ। ਅੱਜ ਸਵੇਰ ਨੂੰ ਇਹ ਆਪਣੀ ਡਿਊਟੀ ਤੇ ਜਾਣ ਵਾਸਤੇ ਸਵੇਰੇ ਕਰੀਬ ਸਵਾ ਤਿੰਨ ਵਜੇ ਘਰੋਂ ਚੱਲਿਆ ਸੀ ਤੇ ਆਪਣੀ ਡਿਊਟੀ ਦੇ ਉੱਪਰ ਇਹਨੇ ਹਾਜ਼ਰ ਹੋਣਾ ਸੀ। ਪਿੰਡ ਤੋਂ ਕਰੀਬ ਦੋ ਕਿਲੋਮੀਟਰ ਅੱਗੇ ਆਇਆ ਤਾਂ ਅੱਗੇ ਤੋਂ ਆਪਣੇ ਇਹਦੇ ਅੱਗੇ ਮੌਤ ਦਾ ਜਹਾਜ਼ ਜਿਹੜਾ ਵਾ ਉਹ ਜਾ ਰਿਹਾ ਸੀ, ਯਾਨੀ ਕਿ ਜਿਹੜੀ ਟਰਾਲੀ ਆ ਆ ਜਿਹੜੀਆਂ ਆਪਾਂ ਇਹ ਗੱਠਾਂ ਬੰਨ੍ਹਦੀਆਂ ਟਰਾਲੀਆਂ ਵਾ, ਉਹ ਟਰਾਲੀ ਜਿਹੜੀ ਹੈ ਉਹ ਆਪਣੇ ਇਹਦੇ ਵਿੱਚ ਉਹ ਬੜੇ ਹੀ ਜ਼ੋਰ ਦੇ ਨਾਲ ਵੱਜੀ। ਉਹ ਵੱਜ ਕੇ ਮੌਕੇ ਤੇ ਹੀ ਇਸ ਸਾਡੇ ਮੇਰੇ ਭਾਣਜੇ ਦੀ ਮੌਕੇ ਤੇ ਹੀ ਆਪਣੇ ਇਹਦੀ ਮੌਤ ਹੋ ਗਈ। ਕਿਉਂਕਿ ਆਪਣੇ ਇਸ ਮੌਤ ਦਾ ਸਾਨੂੰ ਇਹ ਤਾਂ ਪਤਾ ਲੱਗਾ ਕਿ ਆਪਣੇ ਮੇਰਾ ਛੋਟਾ ਭਰਾ ਸਰਦਾਰ ਸੂਰਜ ਸਿੰਘ ਮੇਰੀ ਭੈਣ ਕੋਲ ਰਾਤ ਦਾ ਗਿਆ ਹੋਇਆ ਸੀਗਾ ਤੇ ਇਹ ਵੀ ਉਹਦੇ ਮੋਟਰਸਾਈਕਲ ਦੇ ਨਾਲ ਹੀ, ਉਹਨੇ ਕਿਹਾ ਮੈਂ ਵੀ ਪ੍ਰਭਾਤ ਫੇਰੀ ਵਿੱਚ ਸ਼ਾਮਲ ਹੋਣਾ ਹੈ, ਮੈਂ ਵੀ ਗੁਰਦੁਆਰੇ ਜਾਣਾ ਹੈ। ਉਹ ਵੀ ਉਹਦੇ ਪਿੱਛੇ ਪਿੱਛੇ ਆ ਰਿਹਾ ਸੀ। ਜਦੋਂ ਵੇਖਿਆ ਤੇ ਆਪਣੇ ਜਿਹੜਾ ਇਹ ਟਰਾਲੀ ਵਾਲਾ ਵਾ, ਟਰਾਲੀ ਉਹ ਲੰਘਾ ਕੇ ਫਟਾਫਟ ਆਪਣੇ ਜਦੋਂ ਦੇਖਿਆ ਕਿ ਬੰਦੇ ਦੀ ਮੌਤ ਹੋ ਗਈ ਆ ਤੇ ਆਪਣੇ ਉਹਨੇ ਬਜਾਏ ਕਿ ਸਾਡੀ ਹੈਲਪ ਕਰਨ ਦੇ, ਐਕਸੀਡੈਂਟ ਹੋ ਗਿਆ, ਯਾਨੀ ਕਿ ਸੀਰੀਅਸ ਐਕਸੀਡੈਂਟ ਹੋ ਗਿਆ ਵੇਖਿਆ ਉਹਨੇ ਤੇ ਆਪਣੇ ਵੀ ਹੋ ਸਕਦਾ ਬੰਦਾ ਨਾ ਬਚੇ, ਉਹਨੇ ਭਜਾ ਕੇ ਲਾਗੇ ਹੀ ਤੇ ਬੜਾ ਵੱਡਾ ਪਰਾਲੀ ਦਾ ਡੰਪ ਹੈ, ਉਸ ਡੰਪ ਨੂੰ ਜਿਹੜੀ ਆਪਣੇ ਉਹ ਟਰਾਲੀ ਭਜਾ ਕੇ ਟਰਾਲੀ ਉਸ ਪਾਸੇ ਨੂੰ ਲੈ ਗਿਆ। ਔਰ ਆਪਣੇ ਸਾਡੇ ਨਾਲ ਬਹੁਤ ਜ਼ਿਆਦਾ ਜਿਹੜਾ ਹੈ ਇਹ ਜੁਰਮ ਹੋਇਆ ਹੈ, ਕਿਉਂਕਿ ਮੇਰੀ ਭੈਣ ਦਾ ਇਹ ਇਕੱਲਾ ਇਕੱਲਾ ਬੇਟਾ ਸੀ, ਹੋਰ ਉਹਦਾ ਕੋਈ ਨਾ ਉਹਦੀ ਕੋਈ ਜ਼ਮੀਨ ਹੈ, ਨਾ ਉਹਦਾ ਉਹਦਾ ਛੋਟਾ ਜਿਹਾ ਘਰ ਹੈ ਜਿਹਦੇ ਇੱਕ ਦੋ ਕਮਰੇ ਹਨ, ਉਹ ਵੀ ਬਿਨਾਂ ਪਲਸਤਰ ਤੋਂ ਹਨ। She is very much poor, ਬਹੁਤ ਗਰੀਬ ਹੈ, ਉਹਦਾ ਕੋਈ ਆਮਦਨ ਦਾ ਸਾਧਨ ਨਹੀਂ ਹੈਗਾ। ਇਹੋ ਇੱਕ ਪੁੱਤ ਉਹਦਾ ਜਿਹੜਾ ਸੀ ਉਹ ਗੁਰਦੁਆਰਾ ਸਾਹਿਬ ਦੇ ਪਾਠਾਂ ਦੇ ਵਿੱਚੋਂ ਜਿਹੜਾ ਹੈ ਉਹ ਆਪਣੇ ਪਾਠ ਕਰਕੇ ਜੋ ਆਪਣੇ ਉਹਨੂੰ ਭੇਟਾ ਮਿਲਦੀ ਸੀ, ਉਸ ਭੇਟਾ ਤੇ ਦੋਨੇ ਮਾਂ ਪੁੱਤ ਇਹ ਗੁਜ਼ਾਰਾ ਕਰਦੇ ਸੀ।
ਤੇ ਇਹ ਮੇਰੇ ਜਿਹੜੇ ਭਰਾ ਨੇ ਜਿਹੜਾ ਸਾਰਾ ਇਹ ਵਾਕਿਆ ਅੱਖੀਂ ਵੇਖਿਆ, ਤੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਵਾ। ਇਹਨਾਂ ਟਰਾਲੀਆਂ ਵਾਲਿਆਂ ਨੂੰ ਜਿਹੜਾ ਵਾ, ਇਹਨਾਂ ਨੂੰ ਸਖਤ ਤੋਂ ਸਖਤ ਹਦਾਇਤ ਕੀਤੀ ਜਾਵੇ ਕਿ ਆਪਣੇ ਜਿਹੜਾ ਵਾ ਇਹ ਜਿਹੜਾ ਰਸਤਾ ਹੈ, ਇਹ ਆਪਣਾ ਇਹਨੂੰ ਆਪਣੇ ਇੱਕ ਪਾਸੇ ਇਹ ਪਬਲਿਕ ਦੇ ਲੰਘਣ ਵਾਸਤੇ, ਕਿਉਂਕਿ ਇਹਨਾਂ ਦੇ ਪਿੱਛੇ ਕੋਈ ਵੀ ਆਪਣੇ ਜਿਹੜਾ ਹੈ ਕੋਈ ਆਪਣੇ ਕੋਈ ਸਿਗਨਲ ਨਹੀਂ ਹੁੰਦਾ ਜਾਂ ਕੋਈ ਬੰਦਾ ਨਹੀਂ ਬੈਠਾ ਹੁੰਦਾ, ਕੋਈ ਪਿੱਛੋਂ ਕੋਈ ਆ ਰਿਹਾ ਵਾ। ਤੇ ਇਹਨਾਂ ਨੇ ਆਪਣੇ ਜ- ਜਾਣ ਬੁੱਝ ਕੇ ਸਾਡੇ ਨਾਲ ਇਹ ਜਿਹੜਾ ਸਾਡੇ ਬੰਦੇ ਨੂੰ ਮਾਰਿਆ ਵਾ। ਕਿਰਪਾ ਕਰਕੇ ਜਿਹੜਾ ਵਾ ਇਸ ਆਪਣੇ ਇਹਨਾਂ ਨੇ ਇਹ ਜੁਰਮ ਦੇ ਭਾਗੀਦਾਰਾਂ ਨੂੰ ਆਪਣੇ ਜਿਹੜਾ ਵਾ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਸਾਨੂੰ ਇਨਸਾਫ ਦਿਵਾਇਆ ਜਾਵੇ, ਕਿਉਂਕਿ ਮੇਰੀ ਭੈਣ ਦਾ ਜਿਹੜਾ ਵਾ ਇਸ ਦੁਨੀਆ ਦਾ ਦੀਵਾ ਜਿਹੜਾ ਹੈ ਉਹ ਬੁਝ ਗਿਆ ਹੈ, ਕਿਉਂਕਿ ਹੁਣ ਆਪਣੇ ਉਹਦੀ ਆਮਦਨ ਦਾ ਕੋਈ ਸਾਧਨ ਨਹੀਂ, ਉਹਦੀ ਜ਼ਿੰਦਗੀ ਦਾ ਕੋਈ ਸਹਾਰਾ ਨਹੀਂ। ਉਹਦਾ ਇੱਕ ਹੀ ਪੁੱਤਰ ਸੀਗਾ, ਜੋ ਇਹਨਾਂ ਇਹ ਟਰਾਲੀ ਵਾਲਿਆਂ ਨੇ, ਇਹਨਾਂ ਪੰਡਾਂ ਵਾਲਿਆਂ ਨੇ ਆਪਣੇ ਉਹਨੂੰ ਕਾਲ ਬਣ ਕੇ ਹਿੱਟ ਐਂਡ ਰਨ ਕਰਕੇ ਆਪਣੇ ਜਿਹੜਾ ਵਾ ਉਹਨੂੰ ਆਪਣੇ ਜਿਹੜਾ ਵਾ ਮਾਰ ਦਿੱਤਾ ਹੈ। ਕਿਰਪਾ ਕਰਕੇ ਆਪਣੇ ਸਾਨੂੰ ਇਨਸਾਫ ਦਿਵਾਇਆ ਜਾਵੇ ਔਰ ਸਾਨੂੰ ਪੂਰੀ ਪੂਰੀ ਉਮੀਦ ਹੈ ਕਿ ਸਾਡੀ ਸੁਲਤਾਨਪੁਰ ਲੋਧੀ ਦੀ ਪੁਲਿਸ, ਕਿਉਂਕਿ ਸਾਡੇ ਸੁਲਤਾਨਪੁਰ ਲੋਧੀ ਥਾਣੇ ਦੇ ਵਿੱਚ ਇਹ ਵਾਕਿਆ ਪੈਂਦਾ ਹੈ ਔਰ ਸਾਡੇ ਨਾਲ ਬੜਾ ਹੀ ਵਧੀਆ ਤਰੀਕੇ ਨਾਲ ਪੁਲਿਸ ਨੇ ਵਿਵਹਾਰ ਕੀਤਾ। ਸਾਡੀ ਗੱਲ ਬੜੇ ਧਿਆਨ ਨਾਲ ਐਸਐਚਓ ਸਾਹਿਬ ਨੇ, ਸਟਾਫ ਮੈਂਬਰ ਸਾਹਿਬਾਨ ਨੇ, ਸਾਰਿਆਂ ਨੇ ਸੁਣੀ ਆ। ਕਿਰਪਾ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ ਔਰ ਇਸ ਜਿਹੜੇ ਆ ਜੁਰਮ ਦੇ ਭਾਗੀਦਾਰ ਵਾ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਮੈਂ ਇਹਨਾਂ ਹੀ ਇਹ, ਆਪਣੇ ਜਿਹੜਾ ਵਾ ਬੇਨਤੀ ਕਰਦਾ ਹਾਂ ਕਿ ਆਪਣੇ ਮੈਂ ਇਹਨਾਂ ਨੂੰ ਜਿਹੜੇ ਪੰਡਾ ਢੋਂਦੇ ਆ ਵੀਰ ਆਪਣੇ, ਇਹਨਾਂ ਨੂੰ ਵੀ ਆਪਣੇ ਐਡਵਾਈਜ਼ ਕਰਦਾ ਵਾਂ, ਨਸੀਹਤ ਕਰਦਾ, ਬੇਨਤੀ ਕਰਦਾ ਵਾਂ ਕਿ ਤੁਸੀਂ ਆਪਣੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਨਾ ਖੇਡੋ। ਤੁਸੀਂ ਆਪਣੇ ਜਿਹੜਾ ਵਾ ਪਿੱਛੇ ਕੋਈ ਲਾਈਟਾਂ ਲਵਾਓ ਜਾਂ ਕੋਈ ਨਾ ਕੋਈ ਸਿਗਨਲ ਕੋਈ ਨਾ ਕੋਈ ਪਿੱਛੇ ਹੋਵੇ ਕੋਈ ਤੁਹਾਡੇ ਆਉਂਦਾ ਵਾ, ਅੱਗੇ ਅੱਗੇ ਤੁਹਾਡੇ ਕੋਈ ਨਾ ਕੋਈ ਸਿਗਨਲ ਹੋਵੇ ਜਿਹੜਾ ਕਿ ਤੁਸੀਂ ਜਾਂਦੇ ਆ ਤੇ ਆਪਣੇ ਰਾਤ ਦਿਨ ਟਰਾਲੀਆਂ ਚੌਵੀ ਘੰਟੇ ਚੱਲਦੀਆਂ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਇੱਕ ਸਵੇਰੇ ਸਾਨੂੰ ਰੋਡ ਸਾਈਡ ਐਕਸੀਡੈਂਟ ਰਿਪੋਰਟ ਹੋਇਆ, ਜਿਹਦੇ ਵਿੱਚ ਜਿਹੜਾ ਅਹ, ਉਹਦੀ ਔਨ the spot death ਹੋ ਗਈ ਆ, ਮਨਮੀਤ ਸਿੰਘ ਸਨ of Savinder Singh, ਵਾਸੀ ਸ਼ਤਾਬਗੜ੍ਹ ਜੀ।
ਕੀ ਹੁਣ ਅਹ, ਕੰਮ ਕਰ ਕੀਤਾ ਜਾਵੇ?
ਅਹ, ਪਰਿਵਾਰ ਦੇ ਬਿਆਨਾਂ ਤੇ ਜੋ ਵੀ ਉਹ ਬ- ਬਿਆਨ ਦਿੰਦੇ ਨੇ ਸਾਨੂੰ, ਉਹਦੇ ਅਕੋਰਡਿੰਗ ਅਗਲੀ ਕਾਰਵਾਈ ਕੀਤੀ ਜਾਵੇਗੀ।